ਇੱਥੇ ਪਹੁੰਚੇ ਆਪਾਂ ਦਸ ਗਰਾਈਂ, ਜਿੱਥੇ ਦੋਲਾ ਬਸਤੀ ਹੈ। ਦੋਲਾ ਬਸਤੀ ਦੇ ਇਹ ਉਹ ਲੋਕ ਨੇ ਜਿਨ੍ਹਾਂ ਤੱਕ ਕੋਈ ਪਹੁੰਚਦਾ ਹੀ ਨਹੀਂ, ਮਦਦ ਦੀ ਛੱਡ ਦਈਏ, ਮੀਡੀਆ ਵੀ ਇਹਨਾਂ ਤੱਕ ਹੁਣ ਤੱਕ ਨਹੀਂ ਪਹੁੰਚਿਆ, ਜੋ ਇਹਨਾਂ ਨੇ ਸਾਨੂੰ ਦੱਸਿਆ। ਆਪਾਂ ਗੱਲ ਇਹ ਕਾਹਦਾ ਨੀਂਹ ਪੱਥਰ ਹੈ?
ਇਹ ਐਸੀ ਪੁਲ ਦਾ ਹੀ ਹੈ।
ਜਿਹੜਾ ਆਹ ਬਣਿਆ ਵਾ?
ਹਾਂਜੀ।
ਅੱਛਾ, ਇਹ ਪੁਲ ਕਾਹਦੇ ਵਾਸਤੇ? ਪਰ ਹੈਗੇ ਲੋਕੀ, ਰਹਿੰਦੇ ਆ ਲੋਕ?
ਇਸ ਤਰ੍ਹਾਂ ਕਮ ਸੇ ਕਮ ਮਹਾਰਾਜ, ਇਹ ਮਹਿਣ, ਢੇਰ, ਜਿਨ੍ਹਾਂ ਦੀਆਂ ਬੇਲੀ ਜ਼ਮੀਨਾਂ, ਆ ਖਾਨਪੁਰ, ਦਸ ਗਰਾਈਂ, ਆ ਬਸਤੀ ਪੂਰੀ, ਜਿੰਨਾ ਵੀ ਇੱਥੇ 1000 2000 ਬੰਦਾ ਹੈ, ਤੇ ਬਾਕੀ ਆ ਦਸ ਗਰਾਈਂ ਦਾ ਪਿੰਡ, ਸਾਰੇ ਇਸਰੇ ਲੰਘਦੇ।
ਪੈਦਲ?
ਪੈਦਲ। ਆ ਗੋਰੀ ਦਾ ਹਾਲ ਤੁਸੀਂ ਦੇਖ।
ਦੇਖੀਏ ਮਾੜੇ, ਦੇਖੀਏ ਕੀ ਹੈ।
ਬਾਅਦ ਚ ਜਾਇਓ, ਘਰਾਂ 'ਚ ਦੇਖ ਲਓ ਘੁੰਮ ਕੇ।
ਕਿੰਨੇ ਪਸ਼ੂ ਹੈ?
ਚਾਰ ਪਸ਼ੂ ਹੈ ਜੀ।
ਤੁਹਾਡੇ?
ਹਾਂਜੀ।
ਅੱਛਾ, ਕੀ ਨਾਮ ਹੈ ਤੁਹਾਡਾ? ਵੀ ਹੈਗੇ ਇੱਧਰ?
ਹਾਂਜੀ।
ਇਹ ਨਾਮ ਰਾਮ ਲਾਲ ਹੈ ਜੀ।
ਨਾਮ ਤੁਹਾਡਾ ਕੀ ਹੈ?
ਰਾਮ ਲਾਲ ਹੈ ਜੀ।
ਪਿੰਡ ਕਿਹੜਾ ਹੈ?
ਦਸ ਗਰਾਈਂ।
ਅੱਛਾ, ਦੋਲਾ ਬਸਤੀ 'ਚ ਹੈ?
ਹਾਂਜੀ, ਹਾਂਜੀ।
ਕਿੰਨੇ ਕੁ ਪਸ਼ੂ ਰੱਖੇ ਵੇ ਤੁਸੀਂ?
ਚਾਰ ਪਸ਼ੂ, ਪਸ਼ੂ ਤਾਂ ਘੱਟੋ ਘੱਟ 50 ਹੈ ਜੀ ਉੱਥੇ।
ਅੱਛਾ, ਜਿਹੜੇ ਉਧਰ?
ਹਾਂਜੀ, ਤੁਸੀਂ ਜਾ ਕੇ ਦੇਖੋ ਇੱਕ ਵਾਰੀ ਪਸ਼ੂ ਕਿੱਥੇ ਬੱਝੇ ਵੇ। ਥੋੜੇ ਥਾਂ ਸੁੱਕਾ ਜੀ, ਉੱਥੇ ਪਸ਼ੂ ਬੱਝੇ ਵੇ। ਬੁਰਾ ਹਾਲ ਹੈ ਪਸ਼ੂ ਆਲੇ ਦੁਆਲੇ ਪਾਣੀ ਹੈ ਜੀ।
ਪਾਣੀ ਓ ਪਾਣੀ ਆਲੇ ਦੁਆਲੇ? ਕਿਆ ਮੰਗ ਕਰਦੇ, ਕਿਆ ਹੋਣਾ ਚਾਹੀਦਾ ਤੁਹਾਡੇ, ਹੱਲ ਕਿੱਦਾਂ ਹੋਵੇ?
ਸਾਨੂੰ ਥੋੜੀ ਬਹੁਤੀ ਜਗ੍ਹਾ ਮਿਲ ਜਾਵੇ ਕਿਤੇ ਬਸ ਇੱਧਰ ਪਸ਼ੂ ਬੰਨ੍ਹਣ ਵਾਸਤੇ ਉੱਚੀ ਜਗ੍ਹਾ ਤਾਂ ਵਧੀਆ ਜੀ। ਇੱਥੇ ਸਾਡੇ ਪਸ਼ੂ ਹੈ ਨਹੀਂ ਹੈ ਜੀ, ਬਹੁਤ ਬੁਰਾ ਹਾਲ ਹੈ। ਤੁਸੀਂ ਜਾ ਕੇ ਦੇਖ ਲਓ ਜੀ, ਅਸੀਂ ਇਹ ਤੁਹਾਨੂੰ ਝੂਠ ਬੋਲਦੇ।
ਚਲੋ ਜਾਓ ਤੁਸੀਂ, ਭਾਰ ਚੱਕਿਆ ਵਾ, ਮੁੜ ਕੇ ਐਵੇਂ ਦੂਰ ਜਾਣਾ। ਕੋਈ ਗੱਲ ਨਹੀਂ, ਠੀਕ ਹੈ ਜੀ। ਭਾਈ ਤੁਹਾਡੀ ਖਬਰ ਲਾ ਦਿੰਦੇ ਆ ਜੀ।
ਠੀਕ ਹੈ ਭਾਜੀ, ਬੜੀ ਮਿਹਰਬਾਨੀ ਤੁਹਾਡੀ।
ਕਿੰਨੇ ਡੰਗਰ ਕਿੰਨੇ ਆ ਉੱਥੇ?
ਡੰਗਰ ਉੱਥੇ ਹੋਣੇ ਸਾਡੇ 30, 35, 35 40 ਡੰਗਰ ਹੋਣੇ।
ਅੱਛਾ, ਘਾਹ ਰੋਜ਼ ਇੱਧਰ ਲੈ ਕੇ ਜਾਂਦੇ?
ਹਾਂਜੀ। ਹੁਣ ਇੱਧਰ ਨਾ ਵੀ ਸਾਡੇ ਕੁੱਪ ਲੱਗੇ ਵੇ ਉਹ ਬੂਟੇ ਦੇ ਸਾਹਮਣੇ। ਆਹ ਦਰਿਆ ਨਹੀਂ ਸਾਡੇ ਕੋਲੋਂ ਟੱਪਿਆ ਜਾਂਦਾ।
ਅੱਛਾ ਜੀ।
ਜਿਹੜਾ ਇੱਧਰ ਨੂੰ ਦਰਿਆ ਪਿਆ ਨਾ, ਇਹ ਸਾਤੋਂ ਟੱਪ ਨਹੀਂ ਹੁੰਦਾ। ਹੁਣ ਆਹ ਤੂੜੀ ਅਸੀਂ ਇੱਕ ਦੂਏ ਦੇ ਲੈ ਕੇ ਚੱਲੇ, ਇਹ ਕੁੱਪ ਤਾਂ ਸਾਡੇ ਇੱਧਰ ਹੀ ਹੈ।
ਨਹੀਂ, ਜਿੱਦਾਂ ਹੁਣ ਪਾਣੀ ਵਧਿਆ, ਤੁਹਾਨੂੰ ਪਹਿਲਾਂ ਦੱਸਿਆ।
ਵਰਖਾ ਹੀ ਨਹੀਂ ਹਟੀ। ਬਾਰਿਸ਼ ਤਾਂ ਇੱਕ ਲਗਾਤਾਰ ਚੱਲੀ। ਲਗਾ ਨਹੀਂ।
ਇੱਧਰ ਔਖਾ ਹੈ।
ਸਾਡਾ ਇੱਧਰ ਤਾਂ ਬਹੁਤ ਔਖਾ, ਬਾਕੀ ਘਰ ਵੀ ਸਾਡੇ ਦਰਿਆ ਦੇ ਕਿਨਾਰੇ ਪਰ ਹੀ ਹੈ। ਆ ਜਦ ਹੁਣ ਇਸ ਮੁੰਡੇ ਦੇ ਘਰ ਨੂੰ ਪਾਣੀ ਆ ਗਿਆ ਤਾਂ ਸਾਡੇ ਨੂੰ ਵੀ ਖਤਰਾ ਹੀ ਹੈ।
ਅੱਛਾ।
ਨਾਲ ਹੀ ਹੈ ਸਾਡੇ ਘਰ।
ਰੋਜ਼ ਦਾ ਹੀ ਕੰਮ ਇਹੀ ਹੋਇਆ ਵਾ ਜਦ ਬਰਸਾਤ ਪੈਂਦੀ?
ਹਾਂਜੀ, ਹਰ ਬਰਸਾਤ, ਹਰ ਬਰਸਾਤ ਨੂੰ ਸਾਡੇ ਨਾਲ ਇਹੀ ਹੁੰਦਾ। ਅਸੀਂ ਗੌਰਮੈਂਟ ਤੇ ਕੁਝ ਨਹੀਂ ਮੰਗਦੇ। ਹਾਂ। ਅਸੀਂ ਕਹਿੰਦੇ ਜੇ ਸਾਨੂੰ 5-5 ਮਰਲੇ ਦਾ ਪਲਾਟ ਮਿਲ ਜਾਵੇ ਨਾ ਇੱਧਰ। ਹਾਂ। ਗਰੀਬ ਬੰਦੇ ਆ ਅਸੀਂ। ਹਾਂ। ਸਾਡੀ ਇਹੀ ਮੰਗ ਹੈ।
ਇਹ ਸਾਰੀ ਦੋਲਾ ਬਸਤੀ ਚ ਆਉਂਦੇ ਤੁਸੀਂ?
ਹਾਂਜੀ, ਦੋਲਾ ਬਸਤੀ। ਅੱਛਾ ਜੀ। ਸਾਨੂੰ ਆਟਾ ਨਹੀਂ ਚਾਹੀਦਾ, ਸਾਨੂੰ ਦਾਣੇ ਨਹੀਂ ਚਾਹੀਦੇ, ਉਹ ਨਿਆਣੇ ਦਿਹਾੜੀ ਤੇ ਪਲਾ ਕੇ ਖਾਈ ਜਾਂਦੇ ਰੋਟੀ। ਪਰ ਸਾਨੂੰ ਆਹ ਔਖੀ ਹੈ ਜਿਹੜੀ ਸਾਡੀ ਪਸ਼ੂਆਂ ਦੀ ਸਾਨੂੰ ਬਹੁਤ ਦਿੱਕਤ ਹੈ।
ਅੱਛਾ ਜੀ।
ਕੋਈ ਹੱਲ ਨਹੀਂ ਸਾਡਾ ਹੁੰਦਾ। ਹਰ ਬਰਸਾਤ ਨੂੰ ਬਥੇਰੀਆਂ ਅਸੀਂ ਵੋਟਾਂ ਪਾ ਕੇ ਦੇਖ ਲਈਆਂ।
ਬਥੇਰੇ MLA ਆਲੇ, ਮਿਨਿਸਟਰ ਆਂਦੇ, ਕੋਈ ਸੁਣਾਈ ਨਹੀਂ ਹੈ। ਆਂਦੇ, ਦੇਖ ਕੇ ਚਲੇ ਜਾਂਦੇ, ਕੋਈ ਨਹੀਂ ਸਾਨੂੰ ਪੁੱਛਦਾ। ਵੋਟਾਂ ਦੇ ਟਾਈਮ ਨੂੰ ਕਹਿੰਦੇ ਜੀ ਤੁਹਾਡਾ ਅਸੀਂ ਆਹ ਵੀ ਕਰਾਂਗੇ, ਮੇਰੀ ਸਰਕਾਰ ਆ ਗਈ ਤੁਹਾਨੂੰ ਪਲਾਟ ਵੀ ਦੇਵਾਂਗੇ। ਕੋਈ ਨਹੀਂ ਪੁੱਛਦਾ, ਟਾਈਮ ਟੱਪ ਜਾਂਦਾ।
ਟਾਈਮ ਟਪਾ ਗਏ ਆ।
ਹਾਂਜੀ, ਆਹੀ ਝੱਟ ਸਾਲ ਨਹੀਂ ਵੱਜਦੀ ਸਾਡੀ।
ਦਿਨ ਕੱਟ ਰਹੇ ਆ। ਹਾਂ। ਪਤਾ ਨਹੀਂ ਕਿੰਨੀਆਂ ਕੁ ਪੰਚਾਇਤਾਂ ਆਈਆਂ, ਕਿੰਨੀਆਂ ਕੁ ਸਰਕਾਰਾਂ ਆਈਆਂ, ਤੇ ਸਾਡਾ ਕਿਸੇ ਨੇ ਹੱਲ ਨਹੀਂ ਕੀਤਾ। ਅਸੀਂ ਨੌਕਰੀਆਂ ਵੀ ਕੀਤੀਆਂ, ਫਿਰ ਵੀ ਸਿਆਣਿਆਂ ਦਾ ਕਹਿਣਾ ਮੰਨ ਕੇ ਇੱਥੇ ਹੀ ਲੱਗੇ ਰਹੇ। ਛੋਟਿਆਂ ਭਾਈਆਂ ਨੇ ਆਪਣੇ ਆਪਣੇ ਉੱਧਰ ਬਣਾ ਲਏ ਜਾ ਕੇ, ਤੇ ਅਸੀਂ ਇਮਾਨਦਾਰੀ ਨਾਲ ਇੱਥੇ ਮਰੇ ਰਹੇ। ਤੇ ਬਾਕੀ ਗੌਰਮੈਂਟ, ਸਰਕਾਰ ਕੋਈ ਕਿਸੇ ਦੀ ਸੁਣਾਈ ਨਹੀਂ ਕਰਦਾ। ਹੁਣ ਸਾਰਿਆਂ ਨੇ ਆਣਾ ਪੁਲੀ ਪਰ, ਮੋਟਰਸਾਈਕਲ ਖੜੇ ਕਰਨੇ, ਕਾਰਾਂ ਖੜੀਆਂ ਕਰਨੀਆਂ, ਘੁੰਮਣਾ ਫਿਰਨਾ, ਚਲੇ ਜਾਣਾ। ਮੁੜ ਕੇ 9 ਮਹੀਨੇ ਬਾਅਦ ਫਿਰ ਦੇਖਾਂਗੇ ਕੌਣ ਕਿਸੇ ਦਾ ਇੱਥੇ।
ਪਾਣੀ ਹਰ ਵਕਤ ਇੱਦਾਂ ਤੁਹਾਡੇ ਤਬਾਹੀ ਮਚਾਉਂਦਾ ਹੈ?
ਇੱਦਾਂ ਹੀ, ਹਰ ਸਾਲ ਇੱਦਾਂ ਹੀ ਇਹੀ ਹਾਲ ਹੁੰਦਾ ਜੀ। ਮੈਂ ਐਤਕੀ ਸਿਰਫ ਵਿਹੜਾ ਵਿਹੜਾ ਸੁੱਕਾ ਰਹਿ ਗਿਆ ਵਾ ਹਜੇ ਤੱਕ। ਜੇ 2 ਫੁੱਟ ਹੋਰ ਛੱਡਤਾ ਉਹ ਨਹੀਂ ਤਾਂ ਉੱਥੇ ਵੀ ਤਰ ਜਾਣੀਆਂ ਕੌਡੀਆਂ।
ਹੁਣ ਪਾਣੀ ਤਾਂ ਵੱਧ ਰਿਹਾ ਨਾਲੇ ਕਹਿੰਦੇ।
ਵਧਿਆ ਕਰਦਾ ਪਾਣੀ।
ਕਿੰਨੇ ਕੁ ਪਰਿਵਾਰ ਰਹਿ ਗਏ ਇੱਥੇ?
ਪਰਿਵਾਰ ਇੱਥੇ ਸਾਡੇ ਦੋ ਭਾਈ ਸੀ ਅਸੀਂ। ਦੋ ਤਾਂ ਪਹਿਲਾਂ ਹੀ ਛੱਡ ਛੁੱਟ ਕੇ ਚਲੇ ਗਏ ਵੇ ਛੋਟੇ ਛੋਟੇ। ਇੱਕ ਮੇਰਾ ਭਰਾ ਇੱਥੇ ਮੰਡਵਾਲ ਦੇ ਘਰੀ ਹੈ, ਉੱਥੇ ਥੈਂ ਲਿਆ ਵਾ ਉਹਨੇ, ਇੱਕ ਢੇਰ ਹੈ। ਤੇ ਤੀਜੇ ਨੇ ਇੱਥੇ ਪਿੰਡ 'ਚ ਲੈ ਲਈ ਵੀ। ਤੇ ਨੌਕਰੀਆਂ ਵਾਲੇ ਇੱਥੇ ਸਾਰੇ, ਮੈਂ ਵੀ ਨੌਕਰੀ ਵਾਲਾ ਥਾ, ਐਵੇਂ ਝੂਠ ਕਾਹਨੂੰ ਬੋਲਣਾ। ਪਰ ਅਸੀਂ ਥੋੜਾ ਜਿਹਾ ਸਿਆਣਿਆਂ ਦਾ ਕਹਿਣਾ ਮੰਨ ਕੇ ਤੇ ਉੱਥੇ ਜਾ ਗਏ। ਅੱਛਾ। ਸਾਰਿਆਂ ਤੇ ਵੱਡਾ ਮੈਂ ਹੀ ਤਾ, ਕਮਾਉਣ ਵਾਲਾ ਮੈਂ ਹੀ ਤਾ, ਬੁੱਢੇ ਦਾ ਸਾਥ ਦੇਣ ਵਾਲਾ। ਉਹ ਜਿੱਦਾਂ ਉਹ ਕਹਿੰਦਾ ਰਿਹਾ, ਉਦਾਂ ਹੀ ਠੀਕ ਹੀ ਠੀਕ ਹੈ।
ਬੱਚੇ ਕਿੰਨੇ?
ਬੱਚੇ ਇੱਕ ਲੜਕੀ ਵਿਆਹਤੀ ਵੀ ਜੀ, ਤੇ ਤਿੰਨ ਮੇਰੇ ਕੋਲ ਹੈ ਇਸ ਵੇਲੇ, ਪਲੱਸ 2 ਕਰਾਈ ਵੀ ਉਹਨਾਂ ਨੂੰ। ਤੇ ਆਪਣੇ ਪੈਂਚ ਸਾਹਿਬ ਕੋਲ ਵੀ ਜਾ ਕੇ ਆਏ ਨਿਆਣੇ ਇੱਕ ਦੋ ਵਾਰੀ। ਮੰਮੀ ਵੀ ਗਈ ਸੀ ਇਹਨਾਂ ਦੀ, ਮਹੀਨਾ ਡੇਢ ਮਹੀਨਾ ਹੋ ਗਿਆ। ਕੋਈ ਸੁਣਾਈ ਨਹੀਂ ਕਰਦਾ ਗਰੀਬ ਆਦਮੀ ਦੀ, ਜਿਹੜੀ ਸੱਚੀ ਗੱਲ ਹੈ। ਆਹ 10 ਸਾਲ ਹੋ ਗਏ ਬੈਗ ਲੱਗੇ ਨੂੰ ਕੈਂਸਰ ਦਾ, ਤੇ 12 ਅਟੈਕ ਹੋ ਲਏ, with heart attack, cancer, paralyse, ਹੋਰ ਪਤਾ ਨਹੀਂ ਕਿਹੜਾ ਕਿਹੜਾ ਹੋਇਆ ਸਾਲਾ। 12 ਅਟੈਕ ਹੋ ਲਏ, ਅੱਠ ਆਪਰੇਸ਼ਨ ਹੋਏ ਹੋਏ। ਫਿਰ ਵੀ ਬੱਚਿਆਂ ਨੂੰ ਮਾੜਾ ਮੋਟਾ ਉਹ ਤੁਹਾਡੇ ਆਸਰੇ ਨਾਲ, ਗੌਰਮੈਂਟ ਦੇ ਆਸਰੇ ਨਾਲ ਪਾਲਿਆ ਕਰਦਾ ਇੱਥੇ। ਬਾਕੀ ਕਿਸੇ ਗੌਰਮੈਂਟ ਨੇ, ਕਿਸੇ ਸਰਕਾਰ ਨੇ, ਕਿਸੇ ਪੰਚਾਇਤ ਨੇ ਕਦੇ ਪੁੱਛਿਆ ਨਹੀਂ ਆ ਕੇ, ਜਾਂ ਇਹ ਨਹੀਂ ਕਿਹਾ ਵੀ ਤੁਹਾਡਾ ਹੱਲ ਕਰਦੇ ਹਾਂ। ਸਿਰਫ ਵੋਟਾਂ ਦੇ ਦਿਨਾਂ ਨੂੰ ਆਉਂਦੇ ਸਾਡੇ।
ਉਦੋਂ ਆ ਜਾਂਦੇ।
ਬਸ।
ਪੈਨਸ਼ਨ ਦੇ ਸਹਾਰੇ ਹੀ ਹੋ?
ਪੈਨਸ਼ਨ ਦੇ ਸਹਾਰੇ ਹੀ ਹੈ ਸਰ, ਬੱਚੇ ਛੋਟੇ ਆ ਹਜੇ ਤੱਕ, ਸ਼ਾਦੀ ਤੇ 15-20 ਸਾਲ ਬਾਅਦ ਜੰਮੇ, 18 ਸਾਲ ਬਾਅਦ।
ਕਮਾਈ ਦਾ ਸਾਧਨ ਹੋਰ ਕਿਆ ਹੈ?
ਹੋਰ ਕੋਈ ਨਹੀਂ, ਖੇਤੀ ਨਹੀਂ ਹੈ, ਕੋਈ ਬਾੜੀ ਨਹੀਂ ਹੈ, ਸਿਰਫ ਆਹੀ ਹੈ 7-8 ਮਰਲੇ ਜਿਹੜੇ ਇੱਥੋਂ ਹਿੱਸੇ ਜਾਣੇ ਆਬਾਦੀ।
ਕਿਆ ਹਾਲ ਹੈ ਭਾਜੀ? ਕਿਆ ਨਾਮ ਹੈ ਤੁਹਾਡਾ?
ਕੁਲਦੀਪ ਸਿੰਘ।
ਕਿੰਨੀ ਉਮਰ ਹੋ ਗਈ?
ਉਮਰ ਹੋ ਗਈ 45 ਕੁ ਸਾਲ ਦੀ।
ਆਹੀ ਹਾਲ ਹੈ 45 ਸਾਲਾਂ ਦਾ?
ਇਹੀ ਹਾਲ ਹੈ ਜੀ, ਇਹੀ ਹਾਲ ਹੈ।
ਕੋਈ ਰਾਹਤ ਕਦੇ ਕਿਸੇ ਨੇ?
ਹਾਂ।
ਭਰੋਸਾ?
ਭਰੋਸਾ ਤੁਹਾਨੂੰ ਪਤਾ ਹੀ ਹੈ।
ਭਰੋਸਾ ਕਿਹਨੂੰ ਦਵਾਣਾ? ਅਸੀਂ ਮੰਨ ਲੈ ਇੱਥੋਂ ਹੁਣ ਛੱਡ ਕੇ ਕੰਪਿਊਟਰ ਸੈਂਟਰ 'ਚ ਬੈਠ ਜਾਂਦੇ ਹਾਂ ਜਾ ਕੇ, ਗੁਰਦੁਆਰੇ ਵਾਲਿਆਂ ਨੇ ਰੋਟੀਆਂ ਭੇਜਣੀਆਂ। ਮਤਲਬ ਗੌਰਮੈਂਟ ਨਾਲੋਂ ਗੁਰਦੁਆਰੇ ਬਹੁਤ ਵਧੀਆ ਸਾਡੇ ਵਾਸਤੇ।
ਅੱਛਾ ਜੀ।
ਜਿਹੜੇ ਗਿਆ ਦੀ ਉੱਥੇ ਮਦਦ ਕਰਦੇ। ਕੋਈ ਹੋਰ ਪਿੰਡਾਂ ਦੇ ਲੋਕ, ਬਾਹਰਲੇ ਇਲਾਕਿਆਂ ਦੇ ਲੋਕ, ਕੋਈ ਚਾਰਾ ਭੇਜਣਾ, ਕੋਈ ਕੁਛ ਰਾਸ਼ਨ ਭੇਜਣਾ, ਕੋਈ ਕੁਛ ਭੇਜਣਾ ਹੈ। ਉਹ ਅੱਧਾ ਤਾਂ ਇੱਥੇ ਪਿੰਡਾਂ 'ਚ ਹੀ ਵੰਡ ਹੋ ਲੈਂਦਾ ਮਣੀ ਦੇ ਉੱਤੇ।
ਇੱਥੇ ਪੁੱਜਦੇ ਨਹੀਂ।
ਇੱਥੇ ਹੁਣ ਫਲੱਡ 'ਚੋਂ ਅਸੀਂ ਨਿਕਲ ਕੇ ਜਾਣਾ ਤੇ ਉੱਥੇ ਚੌਧਰੀ ਸਾਰੇ ਪਿੰਡ ਨੇ ਵੜ ਜਾਣਾ। ਇੱਥੇ ਸਾਨੂੰ ਇਹ ਵੀ ਨਹੀਂ ਕਿਹਾ ਕਿਸੇ ਨੇ, ਕੱਲ੍ਹ ਦੇ ਟੱਪਿਆ ਕਰਦੇ ਪਰਸੋਂ ਦੇ ਸਾਰੇ ਹੀ। ਇਹ ਵੀ ਨਹੀਂ ਕਿਹਾ ਵੀ ਭਾਈ ਤੁਸੀਂ ਤਕੜੇ ਰਹੋ ਜਾਂ ਤੁਸੀਂ ਕਿਤੇ ਸਮਾਨ ਚੱਕ ਲਓ ਜਾਂ ਕਿਤੇ ਕੰਢੇ ਪਰ ਲਾ ਲਓ ਜਾਂ ਅਸੀਂ ਲਵਾਉਂਦੇ ਹਾਂ, ਚੁਕਾਉਂਦੇ ਹਾਂ।
ਅਸੀਂ ਕਹਿੰਦੇ ਤੁਹਾਨੂੰ ਜੀ ਆਓ, ਅੱਗੇ ਜਾਣਾ ਜਾਂ ਲਖਨਊ ਜਾਣਾ।
ਨਾ, ਅਸੀਂ ਨਹੀਂ ਜਾਣਾ ਕਿਤੇ ਨੂੰ। ਦੇਖ ਲੈ ਹਜੇ ਕੰਪਿਊਟਰੀ ਸੈਂਟਰ ਜਦ ਕਿ ਉਹ ਸਰਕਾਰੀ ਆਈਟਮ ਹੈ, ਅਸੀਂ ਹਜੇ ਉੱਥੋਂ ਪਾਣੀ ਉਤਰੇ ਤੇ 10 ਦਿਨ ਬਾਅਦ, 15 ਦਿਨ ਬਾਅਦ ਘਰਾਂ ਨੂੰ ਤਾਂ ਆਉਣਾ ਹੀ ਪੈਂਦਾ ਹੈ। ਤੇ ਅਸੀਂ ਘਰੀਂ ਲਿਆ ਗਿਆ, ਉਹ ਵਿੱਚ ਹੀ ਆਹ ਘਰ ਦੇ ਵਿੱਚ ਹੀ ਮੇਰਾ ਹੈ। ਅਸੀਂ ਹਜੇ ਘਰੀਂ ਸਮਾਨ ਨਹੀਂ ਰੱਖਦੇ, ਜਦੇ ਬਿਜਲੀ ਦੇ ਬਿੱਲ ਲੈ ਕੇ ਆ ਜਾਂਦੇ ਮਗਰੇ। ਤੇ ਜਦ ਅਸੀਂ ਕਿ ਉੱਥੇ ਕਮਾਈ ਕਰਨ ਜਾਂਦੇ।
ਅੱਛਾ।
ਸਰ, ਲੱਖਾਂ ਰੁਪਈਆ ਪਿਆ ਇਹਨਾਂ ਕੋਲ ਪੰਚਾਇਤਾਂ ਦਾ।
ਆਏ ਵੀ ਹੁਣ ਪਿੰਡ 'ਚ ਫੋਨ ਆ ਰਿਹਾ।
ਕਰੀ ਜਾਣ ਪਿੰਡ 'ਚ ਫੋਨ, ਭੈਣ ਚੋ ਫਲੱਡ ਤਾਂ ਇੱਥੇ ਆਇਆ ਵਾ, ਅਸੀਂ ਪਿੰਡ 'ਚ ਕੀ ਕਰਨਾ ਜਾ ਕੇ?
ਦੀਪ ਸਿੰਘ ਜੀ।
ਕਿਹੜਾ ਪਿੰਡ ਹੈ ਇਹ? ਕਿਹੜਾ ਬਸ?
ਪਿੰਡ 10 ਗਰਾਈ ਹੈ ਜੀ।
ਦੋਲਾ ਬਸ?
ਦੋਲਾ ਬਸਤੀ ਕਹਿੰਦੇ ਜੀ।
ਕਿੰਨੇ ਕੁ ਘਰ ਹੈ ਭਾਜੀ ਇੱਥੇ ਜਿਹੜੇ?
ਇੱਥੇ ਤਾਂ 20-22 ਘਰ ਆ ਜਿਹੜੇ ਆਹ ਪਾਣੀ 'ਚ ਆ ਸਾਡੇ। ਬਾਕੀ ਤਾਂ ਥੱਲੇ ਹੈਗਾ 125 ਘਰ ਹੋਣਾ ਥੱਲੇ ਉਹ।
ਠੀਕ ਹੈ ਜੀ।
ਹਾਂਜੀ, ਇਹ ਆ ਵੀ ਉਹਨਾਂ ਨੂੰ ਰਸਤਾ ਹੈਗਾ ਟੱਪਣੇ ਨੂੰ, ਸਾਨੂੰ ਤਾਂ ਰਸਤਾ ਵੀ ਨਹੀਂ ਹੈਗਾ ਟੱਪਣੇ ਨੂੰ ਕਿਸੇ ਪਾਸੇ।
ਸਾਨੂੰ ਤਿੰਨਾਂ ਘਰਾਂ ਨੂੰ ਰਸਤਾ ਨਹੀਂ ਹੈ ਜਮੇ, ਨਾ ਐ ਨੂੰ ਨਾ
ਟੱਪ ਕੇ ਆਏ ਜੀਤ ਰਹੇ ਆ।
ਕਿੰਨਾ ਕਿੰਨਾ ਜਿਹੜਾ ਘਰਾਂ ਦੇ ਵਿੱਚ ਪਾਣੀ ਹੈ ਇਸ ਸਮੇਂ ਜੀ?
ਇਸ ਸਮਾਂ ਪਾਣੀ ਹੁਣ ਤੁਸੀਂ ਦੇਖ ਲਓ, ਬਸ ਆਹ ਹੋ ਗਿਆ ਤਾਂ ਲੈਵਲ ਹੈ। ਹੁਣ ਜਿਹੜਾ ਪਾਣੀ ਛੱਡਣਾ, ਹੁਣ ਤਾਂ ਅੰਦਰ ਹੀ ਵੜਨਾ ਪਾਣੀ, ਹੁਣ ਤਾਂ ਜਿਹੜਾ ਆਉਣਾ ਤਾਂ।
ਆ ਗਿਆ ਤਾਂ ਪੀੜੇ ਆਏ ਜਾਣਾ।
ਤਿੰਨ ਘਰ ਸਾਡੇ।
ਕਿੰਨੇ ਕੁ ਦਿਨ ਹੋ ਗਏ ਪਾਣੀ ਨੂੰ?
ਡੇਢ ਮਹੀਨਾ ਹੋ ਗਿਆ ਜੀ।
ਸਾਰ ਕਿਹਨੇ ਲਈ ਹੁਣ ਤੱਕ?
ਸਾਰ ਕਿਸੇ ਨੇ ਨਹੀਂ ਲਈ ਜੀ, ਤੁਸੀਂ ਆਏ ਪਹਿਲੇ ਮੀਡੀਆ ਵਾਲੇ ਇੱਥੇ ਜਿਹੜੇ ਸਾਡੇ ਕੋਲ।
ਮੀਡੀਆ ਵੀ ਨਹੀਂ ਪਹੁੰਚਿਆ?
ਕੋਈ ਵੀ ਨਾ
ਕੋਈ ਵੀ ਨਾ ਪਹੁੰਚੇ।
ਅਸੀਂ ਮੁੜ ਜਾਣਾ ਤੇ ਨਾ ਮਿਲਦੇ ਤੁਸੀਂ, ਪਤਾ ਨਹੀਂ ਲੱਗਦਾ
ਉਹੀ ਤਾਂ ਗੱਲ ਹੈ, ਪੁਲ ਤੇ ਦੇਖ ਕੇ ਮੁੜ ਜਾਂਦੇ ਨਾ, ਹੁਣ ਇੱਥੇ ਬੂਟਿਆਂ 'ਚ ਪਤਾ ਨਹੀਂ ਨਾ ਲੱਗਦਾ।
ਲੱਗਦਾ ਇੰਨਾ ਪਤਾ।
ਇਹ ਤਾਂ ਬੂਟਿਆਂ ਕਰਕੇ ਨਹੀਂ ਪਤਾ ਲੱਗਦਾ, ਇੱਥੇ ਗਾਣ ਵੀ ਹੈ ਨਾ।
ਇਹ ਹੁਣ ਤੁਹਾਨੂੰ ਰਹਿਣਾ ਪੈ ਰਿਹਾ ਇੱਥੇ ਛੋਟੇ ਬੱਚਿਆਂ ਦੇ ਨਾਲ?
ਹੁਣ ਰਹਿਣੇ ਪੈਣਾ ਜੀ ਇੱਥੇ।
ਰਹਿਣੇ ਪੈਣਾ ਕਿਆ।
ਜੇ ਪਾਣੀ ਵੱਧ ਜਾਵੇ ਮੰਨ ਲਓ ਘਰਾਂ
ਕਮੇਟੀ ਸੈਂਟਰ ਹੈਗਾ ਪਿੰਡ।
ਘਰਾਂ 'ਚ?
ਹਾਂ, ਫਿਰ ਉੱਥੇ ਨੂੰ ਚੱਲ ਜਾਣਾ ਅਸੀਂ, ਹੋਰ ਕੀ ਕਰਨਾ ਫਿਰ। ਚੱਲ ਗਏ ਵੀ ਬੰਦੇ ਥੋੜ੍ਹੇ ਜਿਹੇ, ਦੋ ਤਿੰਨ ਘਰ ਚੱਲ ਗਏ, ਦੋ ਤਿੰਨ ਘਰ ਚੱਲ ਗਏ।
ਘਰ ਗਏ ਵਿੱਚ ਪਾਣੀ ਦੇ ਦੋ ਤਿੰਨ ਜ਼ਿਆਦੇ, ਬਾਕੀ ਉਹ ਘਰ ਤਾਂ ਉੱਧਰ ਠੀਕ ਹੀ ਹੈ ਵੈਸੇ।
ਤੇ ਪਾਣੀ ਦੇ ਨਾਲ ਨਾਲ ਇੱਥੇ ਸੱਪ ਕੀੜੇ ਦਾ ਵੀ ਡਰ ਬਣਿਆ ਰਹਿੰਦਾ?
ਕੁੜੀ ਭਾਂਡੇ ਮਾਂਜਦੀ ਰਹੀ, ਕੱਲ੍ਹ ਆ ਗਿਆ ਸੱਪ।
ਅੱਛਾ ਜੀ।
ਇਸ ਮੁੰਡੇ ਨੇ ਮਾਰਿਆ ਫਿਰ।
ਹੋਰ ਕਿਆ
ਉਹਨੀ ਤਾਂ ਆਣਾ ਹੀ ਹੁਣ ਸੁੱਕੀ ਜਾਵੇ, ਉਹਨੂੰ ਵੀ ਕਿਆ ਪਤਾ।
ਇੱਕ ਤੌਰ ਤੇ ਇੱਥੇ ਨੂੰ ਚਾਰ ਸਵੇਰ ਦਾ ਪਾਣੀ ਹੈ।
ਜਦ ਤਾਂ ਆਉਂਦੇ ਨਹੀਂ ਵੇ, 88 ਦੇ ਬਾਅਦ ਹੀ ਲੱਗੇ ਆਣ ਪਾਣੀ।
ਅੱਛਾ।
ਹਾਂਜੀ।
ਇਹ ਵੀ ਬਹੂ ਹੈ ਤੁਹਾਡੀ?
ਹਾਂਜੀ,
ਬਹੂ ਕੀ ਹੈ ਵੀ।
ਅੱਛਾ ਜੀ, ਇਹ ਤੇ ਕੀ ਲੱਗਦਾ ਹੁਣ ਅੱਗੇ ਜਿੱਦਾਂ ਤੁਹਾਡੇ ਜਿੱਦਾਂ ਅੱਗੇ ਬੱਚੇ ਹੈ, ਉਹਨਾਂ ਨੂੰ ਬਹੂ ਕਿਸ ਤਰ੍ਹਾਂ ਲੈ ਕੇ ਆਉਂਗੇ, ਕੀ ਕਹੋਗੇ ਆਪਾਂ ਕਿੱਥੇ
ਆ ਹੁਣ ਵਿਆਹੇ, ਹੁਣ ਛੱਡ ਗਿਆ ਬਸ ਮੁੰਡਾ, ਆ ਮੁੰਡਾ ਹੁਣ ਵਿਆਹਿਆ।
ਅੱਛਾ।
ਛੱਡ ਗਿਆ ਮਾਪਿਆਂ ਦੇ, ਹੁਣ ਕਿਆ ਇਹ ਉਹੀ ਗੱਲ ਵੀ ਦਿਹਾੜੀਦਾਰ ਦੇ।
ਪਾਣੀ ਕਰਕੇ। ਕਦੇ ਸਾਰ ਲਈ ਕਿਸੇ ਨੇ? ਤੁਹਾਨੂੰ ਤਾਂ ਕਿੰਨਾ ਸਮਾਂ ਹੋ ਗਿਆ ਵਿਆਹ ਗਿਆ ਇੱਥੇ ਨੂੰ?
ਕਾਫੀ ਟਾਈਮ ਹੋ ਗਿਆ।
ਕਿੰਨੀਆਂ ਕੁ ਸਰਕਾਰਾਂ ਦੇ ਦੀਆਂ?
ਮੈਂ ਸਰਕਾਰਾਂ ਬਥੇਰੀ ਦੇਖੀਆਂ, ਬਣਾਇਆ ਸਾਡਾ ਕੱਖ ਨਹੀਂ ਹੈ ਕਿਸੇ ਨੇ ਵੀ। ਹਾਂਜੀ।
ਉਹ ਤਾਂ ਕਹਿੰਦੇ ਅਸੀਂ ਸੋਚਦੇ ਹਰੇਕ ਗਰੀਬ ਦੀ ਆਪਾਂ।
ਕੁਛ ਨਹੀਂ ਹੈ, ਉਹ ਸਾਨੂੰ ਇੱਥੇ ਨੂੰ ਹੁਣ ਬੁਲਾਇਆ ਕਰਦੇ, ਉੱਥੇ ਤਾਂ ਸਾਨੂੰ ਰਾਸ਼ਨ ਦੇ ਦੇਣਾ, ਫਿਰ ਜਦ ਪਾਣੀ ਉਤਰ ਜਾਣਾ ਫਿਰ ਸਾਨੂੰ ਤੋਰ ਦੇਣਾ ਵੀ ਤੁਸੀਂ ਜਾਓ।
ਕੀ ਲੱਗਦਾ ਵੀ ਉਹ ਅਹਿਸਾਨ ਕਰਦੇ ਤੁਹਾਡੇ ਵੀ ਆ ਲਓ ਜੀ, ਅੱਜ ਤੁਹਾਡੇ ਅਹਿਸਾਨ ਕਰਤਾ?
ਹਾਂ ਹਾਂ, ਇੱਦਾਂ ਹੀ ਹੈ।
ਕਦੇ ਉਹ ਦਿੱਤਾ ਵੀ ਚਲੋ ਮਾਤਾ ਆਪਾਂ ਇਹ ਪੁੱਛਦੇ ਤੁਸੀਂ ਸਰਕਾਰਾਂ ਬਣਾਦੇ ਅਹਿਮ ਰੋਲ ਅਦਾ ਕਰਦੇ, ਕਦੇ ਪੁੱਛਿਆ ਸਰਕਾਰਾਂ ਨੇ ਕਿ ਵੀ ਸਾਡੀ ਮਾਂ ਹੈ, ਉਹਦੇ ਤਾਂ ਪਰੀ ਪੈਰੀ ਹੱਥ ਲੱਗਦੇ ਹੋਣੇ, ਹਰੇਕ ਹੀ ਹੱਥ ਜੋੜ ਦੇਣਾ ਕੇ, ਫਿਰ ਬਾਅਦ ਚ ਪੁੱਛਿਆ ਕਿ ਇਹਨਾਂ ਵੀ ਮਾਤਾ ਕੋਈ ਹਾਲ ਤਾਂ ਡੁੱਬ ਤਾਂ ਨਹੀਂ ਗਈ?
ਕੋਈ ਨਹੀਂ ਪੁੱਛਦਾ ਬਾਅਦ ਚ, ਬਸ ਮਤਲਬ ਵੋਟਾਂ ਦਾ ਹੁੰਦਾ, ਇਹਨੂੰ ਪਾ ਦਿਓ, ਉਹਨੂੰ ਪਾ ਦਿਓ, ਬਸ ਤੁਹਾਡਾ ਐ ਬਣਾ ਦੇਣਾ, ਐ ਬਣਾ ਦੇਣਾ, ਜਿਹੜਾ ਸਰਪੰਚ ਬਣਦਾ।
ਉਹੀ ਸੁਨੇਹਾ ਦਿੰਦਾ।
ਉਹੀ ਕਹਿੰਦਾ ਵੀ ਤੁਹਾਡਾ ਬਣਾਉਂਗਾ ਸਭ ਕੁਝ, ਮੈਨੂੰ ਬਣਾਓ ਇੱਕ ਵਾਰੀ, ਬਣਾ ਬਣੂਗਾ, ਬਾਅਦ ਚ ਕੋਈ ਨਹੀਂ ਪੁੱਛਦਾ।
ਅੱਛਾ, ਤੁਹਾਨੂੰ ਸਰਪੰਚ ਪੈਂਚ ਇਹੀ ਸੁਨੇਹਾ ਦਿੰਦੇ ਵੀ ਉਹਨੂੰ ਪਾਣੀ ਵੋਟ ਇਸ ਵਾਰ। ਤੁਸੀਂ ਆਪ ਸੋਚ ਕੇ ਨਹੀਂ ਵੋਟ ਪਾਉਂਦੇ ਆਪਾਂ ਇਹਨੂੰ ਪਾਈਏ ਵੀ ਇਹਨੂੰ ਪਾਈਏ?
ਹੁਣ ਤਾਂ ਜਿੱਥੇ ਕਹਿੰਦੇ ਉੱਥੇ ਪਾਉਂਦੇ।
ਨਹੀਂ, ਫਿਰ ਤਾਂ ਹੀ ਤੁਹਾਡੇ ਆਹ ਹਾਲ ਹੁੰਦੇ।
ਹਾਂਜੀ।
ਕਦੇ ਸੋਚ ਕੇ ਕਿਉਂ, ਕਦੇ ਸੋਚ ਕੇ ਪਾਓ ਵੋਟ।
ਹਾਂਜੀ। ਪਾਈਆਂ ਅਸੀਂ ਬਹੁਤ ਹੈ।
ਬੱਚਿਆਂ ਦੇ ਭਵਿੱਖ ਨੂੰ ਮੁੱਖ ਰੱਖ ਕੇ ਵੋਟ। ਹੁਣ ਦੱਸੋ ਵੋਟ ਕਿੱਦਾਂ ਪਾਣੀ? ਕਿਸੇ ਤੇ ਪਾਣੀ ਕਿਸੇ ਦੇ ਜਾਂ ਬੱਚਿਆਂ ਦੇ ਭਵਿੱਖ ਨੂੰ ਦੇਖ ਕੇ ਪਾਣੀ? ਕਿੱਦਾਂ ਪਾਉਂਗੇ? ਜਿਹਨੇ ਕਹਿਤਾ ਉਹਨੂੰ ਪਾ ਦੇਣੀ।
ਵੋਟ ਤਾਂ
ਵੋਟਾਂ ਤਾਂ ਸਾਡੀ ਸ਼ੁਰੂ ਤੋਂ ਕਾਂਗਰਸ ਨੂੰ ਹੀ ਪੈਂਦੀਆਂ ਆ ਗਈਆਂ, ਸ਼ੁਰੂ ਤੋਂ ਹੀ ਪੈਂਦੀਆਂ ਆ ਗਈਆਂ। ਅੱਛਾ। ਸਾਡੀ ਤਾਂ ਕਿਆ ਕਰੀਏ ਕਿਆ।
ਸ਼ੁਰੂ ਤੋਂ ਕਾਂਗਰਸੀ ਪੱਕੇ ਆ।
ਪੱਕੇ ਕਾਂਗਰਸੀ ਹੈ।
ਪੱਕੇ ਕਾਂਗਰਸੀ ਹੈ ਜੀ ਇਹ।
ਹਾਂਜੀ, ਠੀਕ ਹੈ।
ਇਹ ਕਹਿੰਦੇ ਆ ਜੀ ਪੱਕੇ ਕਾਂਗਰਸੀ ਆ, ਸ਼ੁਰੂ ਤੋਂ ਕਾਂਗਰਸ ਨੂੰ ਵੋਟ ਪਾਉਂਦੇ ਆ। ਇਹ ਸਿੱਧੇ ਕੈਮਰੇ ਤੇ ਬੋਲੇ ਤੇ ਮੁੜ ਕੇ।
ਕਿੰਨੇ ਕੁ ਜਣੇ ਆਏ?
ਕਹਿੰਦੇ ਪੱਕੇ ਕਾਂਗਰਸੀ ਆ, ਕਾਂਗਰਸ ਨੂੰ ਸ਼ੁਰੂ ਤੋਂ ਵੋਟਾਂ ਪਾਉਂਦੇ ਆ ਇਹ। ਪਰ ਇਹਨਾਂ ਦੇ ਹਾਲਾਤ ਦੇਖ ਲਓ, ਕਹਿੰਦੇ ਵਿਆਹੀ ਨੂੰ ਮੈਨੂੰ ਇੱਥੇ ਬੜਾ ਸਮਾਂ ਹੋ ਗਿਆ, ਉਦੋਂ ਪਾਣੀ ਵੀ ਨਹੀਂ ਆਉਂਦੇ ਸੀ ਜਦੋਂ ਮੈਂ ਵਿਆਹ ਕੇ ਇੱਥੇ ਆ ਗਈ ਸੀ। 88 ਤੋਂ ਬਾਅਦ ਪਾਣੀ ਆਏ ਤੇ ਲਗਾਤਾਰ ਪਾਣੀ ਆਉਣ ਲੱਗੇ, ਪਰ ਸਾਡੇ ਤੱਕ ਕੋਈ ਐਂ ਵੀ ਨਹੀਂ ਪੁੱਛਦਾ ਵੀ ਮੈਨੂੰ ਵੋਟ ਪਾਣੀ, ਸਗੋਂ ਸੁਨੇਹਾ ਪੁੱਛਦਾ ਕੋਈ ਹੋਰ ਆਂਦਾ, ਤੀਆ ਇੱਦੇ ਆਂਦਾ, ਤੀਆ ਬੰਦਾ ਵੀ ਅੱਜ ਉਹਨੂੰ ਵੋਟ ਪਾਣੀ ਇਸ ਵਾਰ। ਇੱਦੇ ਹੁੰਦਾ।
ਹਾਂਜੀ।
ਹੁਣ ਕਿੰਨੀ ਕੁ ਵਾਰ ਆਏ ਕਾਂਗਰਸੀ ਇੱਥੇ?
ਕਾਂਗਰਸੀ ਆ ਲਿਆ, ਪ੍ਰਧਾਨ ਆ ਲਿਆ, ਦੋ ਵਾਰ ਤਿੰਨ ਵਾਰ ਆ ਲਿਆ।
ਕਿਆ ਕਹਿ ਗਏ?
ਪ੍ਰਧਾਨ ਆ ਲਿਆ ਦੋ ਤਿੰਨ ਵਾਰ, ਹੁਣ ਉਹਨੂੰ ਦੇਖਦੇ ਆ ਪਾਣੀ ਸੁੱਕੇ ਤੇ।
ਕਮੇਟੀ ਸੈਂਟਰ ਨੂੰ ਆਓ। ਕਮੇਟੀ ਸੈਂਟਰ ਨੂੰ ਆਓ ਵੀ।
ਕਮੇਟੀ ਸੈਂਟਰ।
ਹਾਂ, ਪਾਣੀ ਰਾਤ ਨੂੰ ਆ ਸਕਦਾ ਬਈ।
ਚਲੇ ਗਏ ਦੋ ਤਿੰਨ
ਨਹੀਂ, ਇਹੀ ਗੱਲ ਸੁਣੋ, ਇਹੀ ਹਾਲ ਰੱਖਣਾ ਵੀ ਤੁਸੀਂ ਹੜ੍ਹ ਆ ਗਿਆ, ਆਪਾਂ ਉਹਨੂੰ ਸਾਨੂੰ ਦੇਤਾ, ਆਪਾਂ ਲੈ ਕੇ ਆ ਗਏ ਖਾਣ ਨੂੰ, ਫਿਰ ਉਹਦੇ ਅੱਗੇ ਕੀ ਸੋਚਿਆ?
ਉਹਦੇ ਅੱਗੇ ਹੁਣ ਅਸੀਂ ਕਿਆ ਸੋਚੀਏ, ਤੁਹਾਡੇ ਸਾਹਮਣੇ ਸੋਚੀਏ ਕਿਆ ਅਸੀਂ?
ਨਹੀਂ, ਉਹ ਤਾਂ ਤੁਸੀਂ ਸੋਚਣਾ।
ਤੇ ਹੁਣ ਸਰਕਾਰਾਂ ਦੇ ਮੰਗਦੇ ਹੀ ਆ ਵੀ ਸਾਨੂੰ ਜਗ੍ਹਾ ਪੰਜ ਪੰਜ ਮਰਲੇ ਦੇ ਦਿਓ, ਕੋਈ ਦਿਆ ਨਹੀਂ ਕਰਦਾ।
ਜੇ ਹੁਣ ਤੁਹਾਨੂੰ, ਜੇ ਹੁਣ ਵੀ ਜਿੱਦਾਂ ਬੈਠੇ ਤੁਹਾਡੇ ਬੱਚੇ ਵੀ ਜੇ ਨਾ ਦੇਵੇ ਕੋਈ, ਫਿਰ ਕੀ ਕਰੂਗੇ?
ਸਾਡੀ ਲੜਾਈ ਸਾਡੀ ਲੜਾਈ ਬਹੁਤ ਹੋਈ ਵੀ ਸਾਨੂੰ ਪੰਜ ਪੰਜ, ਸਾਨੂੰ ਕੁਝ ਨਹੀਂ ਚਾਹੀਦਾ ਖਾਣੇ ਨੂੰ, ਖਾਂਦੇ ਹੀ ਆ 30 ਦਿਨ ਮਹੀਨਾ, ਰੁੱਖੀ ਮਿੱਸੀ। ਪਰ ਸਾਨੂੰ ਅਸੀਂ ਇਹ ਗੱਲ ਕਹਿੰਦੇ ਵੀ ਸਾਨੂੰ ਪੰਜ ਪੰਜ ਮਰਲੇ ਉੱਚੀ ਜਗ੍ਹਾ ਦਿਓ। ਜਦ ਦਿੱਤੀ ਜਗ੍ਹਾ ਤਾਂ ਉਹ ਦਿੱਤੀ ਮਰਨੇ ਨੂੰ, ਉਹ ਦਰਿਆ ਨਾਲ ਤੇ ਵੀ ਭੈੜੀ ਦਿੱਤੀ।
ਉਹ ਮੈਂ ਦੇਖੀ, ਮੈਂ ਬਣਾਈ ਤੀ ਵੀਡੀਓ।
ਅੱਛਾ।
ਉਹ ਵੀ ਵੀਡੀਓ ਮੈਂ ਬਣਾਈ ਹੈ, ਤਾਂ ਕਿਹਨੇ ਬਣਾਈ ਤੀ?
ਹੁਣ ਤੁਸੀਂ ਉੱਥੋਂ ਮੁੜ ਜਾਣਾ ਤਾਂ ਵਾਪਸ, ਤੁਹਾਨੂੰ ਕਿਹੜਾ ਪਤਾ?
ਮੈਨੂੰ ਪਤਾ ਨਹੀਂ ਤਾਂ।
ਮੈਂ ਤੁਹਾਨੂੰ ਤਾਂ ਹੀ ਕਿਹਾ ਵੀ ਤੁਸੀਂ ਨਾਲ ਚੱਲੋ।
ਮੈਂ ਤੁਹਾਨੂੰ ਐਂ ਦਾ ਵੀ ਦੇਖਿਆ ਵਾ ਕਿਤੇ, ਹੁਣ ਮੈਂ ਚੇਤਾ ਆਇਆ ਵੀ ਤੁਸੀਂ ਉੱਥੇ ਕੰਮ ਕਰਦੇ ਤੇ।
ਹਾਂ।
ਜਾਂ ਤੁਸੀਂ ਮਕਾਨ ਬਣਾ ਦਿੱਤੇ, ਤਾਂ ਤੁਸੀਂ ਦਿਹਾੜੀ ਵੀ ਆਪ ਕਰਦੇ ਤੇ ਆਪਣੇ ਮਕਾਨਾਂ ਵਾਸਤੇ।
ਅਸੀਂ ਆਪ
ਉਹ ਇੱਥੇ ਨਾਲ ਤਾਂ ਹੀ ਭੈੜਾ ਹਾਲ ਆ।
ਉੱਥੇ ਆਪ ਕਰਦੇ ਤੇ ਕੰਮ ਸਾਰੇ।
ਹਾਂ, ਆਪ ਕਰਦੇ ਸੀ ਕੰਮ।
ਜਾਂ ਸ਼ਟਰ ਨੂੰ ਖੋਲ੍ਹ ਦਿੰਦੇ ਅਸੀਂ, ਜਦ ਤੁਸੀਂ ਆਏ।
ਹਾਂ, ਸ਼ਟਰਿੰਗ ਖੋਲ੍ਹ ਦਿੰਦੇ, ਉਹ ਪੁਲ ਜਿਹੇ ਦੇ ਨਾਲ, ਇੱਧਰ ਨੂੰ ਕ੍ਰੈਸ਼ਰਾਂ ਨਾਲ ਸਕੂਲ ਬਣੀ, ਕੀ ਬਣਦਾ ਸੀ, ਬਿਲਡਿੰਗ ਵੱਡੀ। ਤਾਂ ਇਹ ਹਾਲਾਤ ਹੈ। ਇਹ ਦੇਖੋ ਅੱਜ ਦੇ ਜਿਹੜੇ ਕਹਿੰਦੇ ਨਾ ਅੱਜ ਚੁਸਤ ਚਲਾਕ 21ਵੀਂ ਸਦੀ ਹੈ, ਸੋਸ਼ਲ ਮੀਡੀਆ ਸਮਾਂ ਹੈ। ਉਹ